ਪੰਜਾਬ 'ਚ ਬੇਸ਼ੱਕ ਸਰਕਾਰ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਦੇ ਦਾਅਵੇ ਕਰਦੀ ਹੈ, ਪਰ ਇਹ ਦਾਅਵੇ ਉਦੋਂ ਹਕੀਕਤ ਨਹੀਂ ਹੋ ਸਕਦੇ ਜਦੋਂ ਤੱਕ ਜ਼ਿੰਦਗੀ ਦਾ ਪਾਠ ਪੜ੍ਹਾਉਣ ਵਾਲੇ ਅਧਿਆਪਕਾਂ ਨੂੰ ਬਣਦੀਆਂ ਸਹੂਲਤਾਂ ਨਹੀਂ ਮਿਲਦੀਆਂ। ਇਸੇ ਰੋਸ ਵਜੋਂ ਅੱਜ ਕਪੂਰਥਲਾ ਵਿੱਚ ਅਧਿਆਪਕ ਯੂਨੀਅਨ ਨੇ ਸਰਕਾਰ ਖਿਲਾਫ ਰੋਸ ਮਾਰਚ ਕੀਤਾ ਅਤੇ ਡੀਸੀ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਅਧਿਆਪਕ ਯੂਨੀਅਨ ਦਾ ਇਲਜ਼ਾਮ ਹੈ ਕਿ ਅਧਿਆਪਕਾਂ ਨੂੰ ਸਰਕਾਰ ਤਨਖਾਹਾਂ ਨਹੀਂ ਦੇ ਰਹੀ, ਜਿਸ ਕਾਰਨ ਉਹਨਾਂ ਨੂੰ ਆਰਥਿਕ ਤੰਗੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜ਼ਿਲ੍ਹਾ ਕਪੂਰਥਲਾ ਦੇ ਵਿੱਚ ਲਗਭਗ ਚਾਲੀ ਦੇ ਕਰੀਬ ਇਕਵੰਜਾ ਅਠੱਤਰ ਅਧਿਆਪਕ ਹੈ ਜਿਨ੍ਹਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਜਾਰੀ ਨਹੀਂ ਹੋਈਆਂ। ਉਹਨਾਂ ਦੇ ਵਿੱਚ ਕੋਈ ਟੈਕਨੀਕਲ ਕਾਰਨ ਜਿਹੜਾ ਸਾਨੂੰ ਸਪਸ਼ਟ ਹੋ ਰਿਹਾ, ਉਹਦੇ ਵਿੱਚ ਇਹ ਹੈ ਕਿ ਉਹਨਾਂ ਦੇ ਜਿਹੜੇ ਆਰਡਰ ਜਾਰੀ ਕੀਤੇ ਗਏ ਆ, ਉਹਨਾਂ ਦੇ ਵਿੱਚ ਤਿੰਨ ਸਾਲ ਤੋਂ ਬਾਅਦ ਦੇ ਵਿੱਚ ਰੀਨਿਊ ਕਰਨ ਬਾਰੇ ਜਿਹੜੀ ਉਹ ਗੱਲ ਕਹੀ ਗਈ ਹੈ। ਪਹਿਲਾਂ ਨਵੰਬਰ ਦੇ ਵਿੱਚ ਬਹੁਤ ਸਾਰੇ ਅਧਿਆਪਕ ਹੈ ਜਿਨ੍ਹਾਂ ਦੇ ਕੰਟਰੈਕਟ ਪੂਰੇ ਹੋ ਗਏ ਸੀ ਔਰ ਅਸੀਂ ਕੇਸ ਵੀ ਭੇਜ ਦਿੱਤਾ ਹੋਇਆ। ਇਹ ਸਾਰਾ ਕੁਝ ਪੰਜਾਬ ਸਰਕਾਰ ਦੇ ਧਿਆਨ ਹਿੱਤ ਹੈ, ਸਿੱਖਿਆ ਵਿਭਾਗ ਦੇ ਵੀ ਧਿਆਨ ਹਿੱਤ ਵਿੱਚ ਹੈ। ਸਾਡੇ ਕੋਲ ਮਾਨਯੋਗ ਸਿੱਖਿਆ ਸਕੱਤਰ ਜੀ ਦੇ ਵੀ ਧਿਆਨ ਹਿੱਤ ਵਿੱਚ ਹੈ ਕਿ ਇਹਨਾਂ ਜਿਹੜੇ ਅਧਿਆਪਕ ਹੈ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਜਦੋਂ ਵੀ ਸਰਕਾਰ ਇਹਨਾਂ ਦੇ ਕੰਟਰੈਕਟ ਦੇ ਬਾਰੇ ਕੋਈ ਵੀ ਫੈਸਲਾ ਕਰ ਲੈਂਦੀ ਹੈ ਤਾਂ ਸਾਡੇ ਵੱਲੋਂ, ਦਫ਼ਤਰ ਵੱਲੋਂ ਜਾਂ ਇੱਥੋਂ ਕੋਈ ਵੀ ਇਹੋ ਜਿਹੀ ਅਣਗਹਿਲੀ ਨਹੀਂ ਕੀਤੀ ਗਈ ਕਿ ਇਹਨਾਂ ਨੂੰ ਜਿਹੜੀ ਤਨਖਾਹ ਨਹੀਂ ਦਿੱਤੀ ਗਈ। ਇਹ ਸਰਕਾਰ ਦਾ ਫੈਸਲਾ ਹੈ। ਸਾਡੇ ਕੋਲ ਜਦੋਂ ਵੀ ਵਿਭਾਗ ਜਿਹੜਾ ਕੰਟਰੈਕਟ ਰੀਨਿਊ ਕਰ ਦੇਗਾ ਤਾਂ ਸਾਡੀਆਂ ਜਿਹੜੀਆਂ ਉਹ ਤਨਖਾਹਾਂ ਜਿਹੜੀਆਂ ਉਹ ਜਾਰੀ ਹੋ ਜਾਣਗੀਆਂ।
ਸਰ, ਐਕਚੁਅਲੀ ਸਾਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਨਵੰਬਰ ਦੇ ਵਿੱਚ ਅਪਾਇੰਟ ਹੋਏ ਸੀ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਹੁਣ ਦੇਖੋ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਨਵੰਬਰ ਦੇ ਵਿੱਚ ਅਸੀਂ ਪੱਕੇ ਹੋਣਾ ਸੀ। ਅਸੀਂ ਬੜੇ ਚਾਅ ਦੇ ਨਾਲ ਆਪਣੀਆਂ ਚਾਈਲਾਂ ਫਾਈਲਾਂ ਜਿਹੜੀਆਂ ਸੀਗੀਆਂ ਉਹਨਾਂ ਨੇ ਸਾਡੇ ਕੋਲੋਂ ਮੰਗੀਆਂ ਸੀ, ਅਸੀਂ ਸਬਮਿਟ ਕਰਵਾਈਆਂ। ਸਾਡੇ ਘਰ ਦੇ ਵੀ ਬੜੇ ਖੁਸ਼ ਸੀਗੇ ਕਿ ਸਾਡੇ ਬੱਚਿਆਂ ਨੇ ਹੁਣ ਪੱਕੇ ਹੋ ਜਾਣਾ, ਸ਼ਾਇਦ ਸਾਡੇ ਜਿਹੜੇ ਲੰਬੇ ਸਮੇਂ ਤੋਂ ਆ ਰਹੇ ਜਿਹੜੇ ਸਾਨੂੰ ਦੁੱਖ ਮੁਸ਼ਕਲਾਂ ਜਿਹੜੀਆਂ ਉਹ ਹੱਲ ਹੋ ਜਾਣਗੀਆਂ। ਪਰ ਸਾਡੇ ਦੁੱਖ ਤਾਂ ਹੋਰ ਵੱਧ ਗਏ ਕਿਉਂਕਿ ਇਹਨਾਂ ਨੇ ਹੁਣ ਦਸ ਮਹੀਨੇ ਹੋ ਗਏ ਸਾਨੂੰ ਸੈਲਰੀ ਵੀ ਨਹੀਂ ਦਿੱਤੀ।
ਅਸੀਂ ਇਕਵੰਜਾ ਅਠੱਤਰ ਮਾਸਟਰ ਕੈਡਰ ਯੂਨੀਅਨ ਪੰਜਾਬ ਦੇ ਵਿੱਚ ਪਹਿਲੀ ਵਾਰੀ ਜਿਹੜਾ ਟੀਈਟੀ ਟੈਸਟ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਸੀ ਦੋ ਹਜ਼ਾਰ ਗਿਆਰਾਂ ਵਿੱਚ, ਉਹਨੂੰ ਕਲੀਅਰ ਕਰਕੇ ਅਸੀਂ ਜਿਹੜਾ ਵਾ ਉਹ ਭਰਤੀ ਹੋਏ ਸੀ ਇਕਵੰਜਾ ਅਠੱਤਰ ਇਸ਼ਤਿਹਾਰ ਦੇ ਅਧੀਨ। ਤੇ ਜਿਉਂ ਦੋ ਹਜ਼ਾਰ ਗਿਆਰਾਂ ਤੋਂ ਅਸੀਂ ਜਿਹੜਾ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਆ, ਬਾਰਾਂ ਦੇ ਵਿੱਚ ਇਸ਼ਤਿਹਾਰ ਜਾਰੀ ਹੋਇਆ, ਗਿਆਰਾਂ ਚ ਟੈਸਟ ਕਲੀਅਰ ਕੀਤਾ, ਦੋ ਸਾਲ ਲਮਕਾਉਂਦੇ ਹੋਏ ਚੌਦਾਂ ਚ ਜਿਹੜੀ ਆ ਭਰਤੀ ਹੋਈ। ਔਰ ਉਹਦੇ ਭਰਤੀ ਦੇ ਵਿੱਚ ਬਿਲਕੁਲ ਸਾਡੇ ਜਿਹੜਾ ਅਪਾਇੰਟਮੈਂਟ ਲੈਟਰ, ਨਿਯੁਕਤੀ ਪੱਤਰ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਤਿੰਨ ਸਾਲ ਦੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ ਜਿਹੜਾ ਤੁਹਾਨੂੰ ਜਿਹੜਾ ਰੈਗੂਲਰ ਕਰ ਦਿੱਤਾ ਜਾਊਗਾ। ਔਰ ਰੈਗੂਲਰ ਤਾਂ ਕੀ ਕਰਨਾ ਸੀਗਾ, ਨਵੰਬਰ ਦੋ ਹਜ਼ਾਰ ਸਤਾਰਾਂ ਚ ਤਿੰਨ ਸਾਲ ਪੂਰੇ ਹੁੰਦੇ ਆ ਤੇ ਉਦੋਂ ਤੋਂ ਹੀ ਸਾਡੀ ਜਿਹੜੀ ਆ ਉਹ ਤਨਖਾਹ ਬੰਦ ਕਰ ਦਿੱਤੀ ਗਈ ਆ।
ਹਾਂਜੀ ਸਰ, ਇੱਕ ਨੋਟੀਫਿਕੇਸ਼ਨ ਸੁਪਰੀਮ ਕੋਰਟ ਨੇ ਜਾਰੀ ਕੀਤਾ ਸੀ ਇਹ ਵੀ ਇਕੁਅਲ ਵਰਕ ਇਕੁਅਲ ਪੇ ਦੀ ਜਜਮੈਂਟ ਦਿੱਤੀ ਸੀ, ਜਿਹੜੀ ਕਿ ਪੰਜਾਬ ਸਰਕਾਰ ਨੇ ਅੱਜ ਤੱਕ ਲਾਗੂ ਨਹੀਂ ਕੀਤਾ। ਔਰ ਇਸ ਐਜੀਟੇਸ਼ਨ ਨੂੰ ਲਗਭਗ ਮੇਰੇ ਖਿਆਲ ਦਸ ਗਿਆਰਾਂ ਮਹੀਨੇ ਜਿਹੜੇ ਜਜਮੈਂਟ ਨੂੰ ਆਏ ਨੂੰ ਹੋ ਚੁੱਕੇ ਨੇ।